ਐਪਲੀਕੇਸ਼ਨ ਤਾਂ ਲੈਣ ਆਏ ਹੋ ਕਿਸੇ ਦੇ ਕਹਿਣ ਤੇ?
ਅੰਦਰ ਜਾ ਕੇ ਰਫਾ ਦਫਾ ਕਰ ਦੋ,
ਥੋੜਾ ਜਿਹਾ ਨੀਵੇਂ ਕਰ ਲਓ।
ਸਰ, ਕੀ ਨਾਮ ਹੈ ਆਪਣਾ ਜੀ?
ਮੈਨੂੰ ਕੀ ਸਬੂਤ ਹੈ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਅਹ ਕੀ ਕਹਿਣਾ ਚਾਹੋਗੇ, ਇੱਕ ਮਹਿਲਾ ਆਈ ਸੀ?
ਤੇ ਬਸ ਇਹਨਾਂ ਨੇ, ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਬਸ।
ਮੈਂ ਤੇ ਥਾਣੇ ਗਈ ਆ, ਥਾਣੇ ਵਾਲੇ ਕਹਿੰਦੇ ਜੇ ਕੋਰਟ ਵਿੱਚ ਜਾਓ। ਕੀ ਕੋਰਟ ਕਹਿੰਦਾ ਦੂਜਾ ਵਿਆਹ ਕਰਾ ਲਓ? ਕਿੰਨੇ ਕਿਹਾ ਗਾ ਦੂਜਾ ਵਿਆਹ ਕਰਾਉਣ ਵਾਸਤੇ? ਥਾਣੇ ਵਾਲੇ ਸੁਣਦੇ ਨਹੀਂਗੇ। ਹਰ ਜਗ੍ਹਾ ਤੇ ਕਾਰਨਾਮੇ ਕਰਦੀ, ਜਿੱਥੇ ਵੇਖੋ ਇਹ ਥਾਰ ਵਾਲੀ ਮਸ਼ਹੂਰ ਹੀ ਹੈ। ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ? ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ। ਦੋ ਕੁੜੀਆਂ ਨੇ, ਆਪ ਤੇ ਵਸੀ ਨਹੀਂ ਕਿਸੇ ਪਾਸੇ ਵੀ, ਨਾ ਇਹ ਦੂਜਿਆਂ ਨੂੰ ਵਸਣ ਦਿੰਦੀ। ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ, ਕਿਹੜਾ ਕੋਰਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲਓ, ਜਵਾਕ ਜੰਮ ਲਓ, ਜਨਾਨੀਆਂ ਨੂੰ ਬਾਹਰ ਛੱਡ ਦੋ? ਦੱਸੋ ਮੈਨੂੰ ਕਿਹੜਾ ਕੋਰਟ ਕਹਿੰਦਾ? ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ, ਕੋਰਟ 'ਚ ਜਾਓ। ਕੋਰਟ ਨੂੰ ਕੀ ਕਵਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਓ ਹੈ? ਇਹਨਾਂ ਨੇ ਮੈਨੂੰ ਸਤਾ ਰੱਖਿਆ ਗਾ ਜੀਣਾ। ਮੈਂ ਜਵਾਕਾਂ ਨੂੰ ਲੈ ਕੇ ਕਿਰਾਇਆ ਧੱਕੇ ਖਾਂਦੀ ਫਿਰਦੀ ਹੈਗੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਏਡੀ ਗੰਦੀ ਜਨਾਨੀ ਨੂੰ? ਡੁੱਬ ਕੇ ਮਰ ਜਾਣ ਇਹਦੇ ਮਾਂ ਪਿਓ, ਕਿਤੇ ਡੁੱਬ ਕੇ ਨੱਕ ਡੁਬੋ ਕੇ ਮਰ ਜਾਣ। ਕਿਸੇ ਦਾ ਤਾਂ ਘਰ ਛੱਡ ਦਵੇ, ਕਿਸੇ ਦਾ ਘਰ ਨਹੀਂ ਛੱਡਦੀ ਇਹ।
ਤੁਸੀਂ ਉਹਦੇ ਘਰ ਵਾਲੇ ਨਾਲ ਨੀ ਗੱਲ ਕੀਤੀ ਵੀ ਤੂੰ?
ਘਰ ਵਾਲਾ ਰਹਿੰਦਾ ਹੀ ਨਹੀਂ ਮੇਰੇ ਨਾਲ। ਚਿੱਟੇ ਦੇ ਕੇਸ ਵਿੱਚ ਅੰਦਰ ਸੀਗਾ, ਹੁਣ ਵੀ ਬਾਹਰ ਆ ਕੇ ਚਿੱਟਾ ਹੀ ਵੇਚੀ ਜਾਂਦੇ ਨੇ। ਕਿੱਥੋਂ ਆਏ ਪੈਸੇ? ਜੇ ਥਾਰ ਸਰਕਾਰ ਨੇ ਅੰਦਰ ਕਰਤੀ, ਕੋਠੀ ਸੀਲ ਕਰਤੀ, ਪੈਸੇ ਕਿੱਥੋਂ ਆਏ ਇਹਨਾਂ ਦੇ ਕੋਲੋਂ? ਕਿੱਥੋਂ ਇਹ ਖਰਚੇ ਜਾਂਦੇ? ਕਿ ਕੋਰਟ ਵਿੱਚ ਵਕੀਲ ਨੇ ਪੈਸੇ ਨਾ ਲਏ ਹੋਣਗੇ?
ਕੌਣ ਕੌਣ ਆ ਮਗਰ, ਕੀ ਲੱਗਦਾ ਤੁਹਾਨੂੰ ਇਹਨਾਂ ਦੇ ਤੇ?
ਮਗਰ ਲੱਗਦਾ ਹੈ ਵੱਡੇ ਵੱਡੇ ਅਧਿਕਾਰੀ ਨੇ। ਮੈਂ ਮੈਨੂੰ ਪਹਿਲਾਂ ਵੀ ਇੱਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ ਵੀ ਇਹ ਕੁੜੀ ਨੂੰ ਇੱਥੋਂ ਚੱਕ ਕੇ ਤੇ ਭੇਜਿਆ ਜਾਵੇ ਉੱਥੇ, ਵੀ ਇਹ ਬਾਹਲਾ ਬੋਲਦੀ ਹੈ, ਨਾਮ ਲੈਂਦੀ ਹੈ। ਮੇਰਾ ਤਾਂ ਘਰ ਖਰਾਬ ਕਰਤਾ, ਹੁਣ ਇਹਨੇ ਵਿਆਹ ਕਰਾ ਲਿਆ। ਕਿਸ ਮਤਲਬ, ਕਿਸ ਅਧਿਕਾਰ ਨਾਲ, ਕਿਹੜੇ ਕਾਨੂੰਨ ਚ ਕਿਹਾ ਦੂਜਾ ਵਿਆਹ ਕਰਾ ਸਕਦੇ ਨੇ? ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ, ਤੇ ਲਾਵਾਂ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ। ਫਿਰ ਮੈਂ ਮੈਨੂੰ ਵੀ ਹਜ਼ਾਰਾਂ ਲੋਕ ਕਹਿੰਦੇ ਨੇ ਵਿਆਹ ਕਰਾ ਲਓ, ਮੈਂ ਵੀ ਕਰਾ ਲੈਣੀ ਆ। ਮੈਂ ਮੇਰਾ ਵੀ ਅਧਿਕਾਰ ਹੈ ਨਾ।
ਕੋਈ ਹੈਗਾ ਫੋਟੋਆਂ ਵਿਆਹ ਵੂਹ ਦੀਆਂ ਕੁਛ ਹੈਗਾ ਤੁਹਾਡੇ ਕੋਲ?
ਹਾਂ, ਮੇਰੇ ਕੋਲ ਹੈਗਾ ਜੀ। ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ। ਆ ਦੇਖੋ, ਆ ਬਲਵਿੰਦਰ ਸਿੰਘ, ਮੇਰਾ ਐਡਰੈਸ ਲਿਖਿਆ ਹੋਇਆ ਆਧਾਰ ਕਾਰਡ ਤੇ, ਠੀਕ ਹੈ। ਆ ਅਮਨਦੀਪ, ਇਹਦਾ ਐਫੀਡੇਟ ਆ, ਇਹਦਾ ਪਿਓ ਜਸਵੰਤ ਸਿੰਘ, ਅਮਨਦੀਪ ਕੌਰ ਜਸਵੰਤ ਸਿੰਘ ਪੁੱਤਰੀ, ਠੀਕ ਹੈ ਜੀ। ਆ ਇਹਨਾਂ ਦੇ ਸਾਈਨ ਕੀਤੇ ਹੋਏ ਨੇ। ਆ ਗਵਾਹ, ਇਹ ਗਵਾਹ ਕਿਹੜੇ ਨੇ? ਜਿਹੜੇ ਸਾਡੇ ਘਰ ਦੇ ਵਿੱਚ ਇਹਨਾਂ ਨੇ ਦੁੱਕੀ ਦੇ ਬੰਦੇ ਸਾਡੇ ਘਰੇ ਬਿਠਾ ਰੱਖੇ ਨੇ ਵੀ ਇਹ ਜਨਾਨੀ ਨੂੰ ਬੱਚੇ ਸਮੇਤ ਵੜਨ ਨਹੀਂ ਦੇਣਾਗਾ, ਉਹਨੂੰ ਕਬਜ਼ਾ ਕਰਾ ਕੇ ਰੱਖਿਆ। ਇਹ ਗਵਾਹ ਨੂੰ ਨਾਲ ਚੱਕ ਕੇ ਲੈ ਕੇ ਆਣ। ਆ ਇਹਨਾਂ ਦੇ ਸਾਈਨ ਨੇ। ਕਿਹੜੇ ਗਵਾਹ ਨੇ? ਕਿਹੜੇ ਗੁਰਦੁਆਰੇ ਵਾਲੇ ਪਰਮਿਸ਼ਨ ਦਿੰਦੇ ਨੇ? ਗੁਰਦੁਆਰੇ 'ਚ ਧੰਦਾ ਬਣਾ ਰੱਖਿਆ ਗੁਰਦੁਆਰੇ ਵਾਲਿਆਂ ਨੇ। ਬਿਨਾਂ ਤੁਸੀਂ ਪ੍ਰੂਫ ਤੋਂ, ਬਿਨਾਂ ਤੁਸੀਂ, ਕੌਣ ਨਾਲ ਗਿਆ? ਕੋਈ ਵੀ ਨਹੀਂ ਨਾਲ ਗਿਆ। ਅੱਗੇ ਦੋ ਜਣੇ ਆਏ ਸੀ ਜੀ, ਅਸੀਂ ਤਾਂ ਅੱਗੇ ਕੁਆਰੇ ਹੈਗੇ ਆ, ਅਸੀਂ ਆਪਦੀ ਰਜਾਮੰਦੀ ਨਾਲ ਵਿਆਹ ਕਰਾ ਰਹੇ ਆ। ਮੈਨੂੰ ਦੋ ਪਹਿਲਾਂ, ਮੇਰਾ ਹੱਕ ਬਣਦਾ ਕਿ ਜਿੱਥੇ ਮਰਜ਼ੀ ਜਾ।
ਕਿ- ਕਿਹਨੇ ਕਿਹਨੇ ਕਰਾਇਆ ਵਿਆਹ ਤੁਹਾਨੂੰ?
ਅਮਨਦੀਪ ਕੌਰ ਨੇ, ਜਿਹੜੀ ਥਾਰ ਵਾਲੀ ਦੇ ਨਾਮ ਤੇ ਮਸ਼ਹੂਰ ਸੀਗੀ, ਪਹਿਲਾਂ ਚਿੱਟੇ 'ਚ ਫੜੀ ਗਈ ਹੈ ਵਿਜੀਲੈਂਸ ਵੱਲੋਂ, ਤੇ ਹੁਣ ਜਿਹੜਾ ਬਲਵਿੰਦਰ ਸਿੰਘ ਹੈ ਜਿਹੜਾ ਉਹਦੇ ਨਾਲ ਰਹਿੰਦਾ ਸੀ ਮੇਰਾ ਘਰ ਵਾਲਾ, ਉਹਦੇ ਨਾਲ। ਆ ਇਹਨਾਂ ਦੇ ਆਧਾਰ ਕਾਰਡ ਰਹੇ। ਆ ਦੇਖੋ, ਗੁਰੂ ਘਰ ਹੈ ਜੀ ਲਾਲ ਸਿੰਘ, ਲਾਲ ਸਿੰਘ ਗੁਰਦੁਆਰਾ।
ਕਿਹੜੇ ਗੁਰਦੁਆ- ਗੁਰਦੁਆਰਾ ਕਿਹੜੇ ਚ ਹੋਇਆ, ਕਿੱਥੇ ਹੋਇਆ?
ਮੈਂ ਸਵੇਰ ਦੀ ਆ ਕੇ ਸਾਰੇ ਗੁਰੂ ਘਰਾਂ ਵਿੱਚ ਜਾ ਕੇ ਆਈ ਆ, ਜਿੱਥੇ ਤੱਕ ਕਮੇਟੀ ਦੇ ਮੈਂਬਰ ਬੈਠੇ ਨੇ, ਉਹ ਕਹਿੰਦੇ ਸਾਡੇ ਕੋਲ ਰਿਕਾਰਡਿੰਗਾਂ ਚੱਲਦੀਆਂ ਨੇ, ਠੀਕ ਹੈ, ਸਾਡੀ ਪਰਮਿਸ਼ਨ ਹੁੰਦੀ, ਸਾਈਨ ਹੁੰਦੇ ਆ, ਫਿਰ ਅਸੀਂ ਕਰਦੇ ਆ। ਜਿਹੜੇ ਦੋਗਲੇ ਬੈਠੇ ਹੋਏ ਨੇ ਗੁਰੂ ਘਰਾਂ ਦੇ ਵਿੱਚ, ਟੋਂਗਰ ਜਾਇਆ ਹੋਇਆ ਪੱਚੀ ਪੱਚੀ ਸੌ ਪੰਜ ਪੰਜ ਹਜ਼ਾਰ ਰੁਪਏ ਪਿੱਛੇ ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਹੋਗੇ। ਹਜੇ ਕਹਿੰਦੇ ਜੇ ਗ੍ਰੰਥੀ ਸਿੰਘਾਂ ਨੂੰ ਤਾਂ ਕੁਝ ਮਿਲਦਾ ਨਹੀਂਗਾ, ਅਮੀਲੇ ਤੇ ਜਾਂਦਾ ਤੁਹਾਨੂੰ ਦੋ ਨੰਬਰ ਦਾ ਧੰਦਾ ਕਰਾ ਕਰਾ ਕੇ। ਤੁਸੀਂ ਪਰਮਿਸ਼ਨ ਲਈ? ਕੋਈ ਇਨਕੁਆਰੀ ਕੀਤੀ ਕਿਸੇ ਦੀ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ? ਚੱਕ ਕੇ ਤੁਸੀਂ ਲਾਵਾਂ ਲੈ ਲਈਆਂ ਕਿ ਗੁਰੂ ਮਹਾਰਾਜ ਐਵੇਂ ਹੀ ਬੈਠਾ ਹੋਇਆਗਾ ਉੱਥੇ ਵੀ ਹਾਂ ਜਣਾ ਖਣਾ ਲਾਵਾਂ ਲੈ ਲਵੇ। ਪਹਿਲਾਂ ਇੱਕ ਨਾਲ ਤੇ ਤੁਸੀਂ ਕਰ ਲਓ। ਪ੍ਰਸ਼ਾਸਨ ਵੱਲੇ ਜਾਂਦੀ ਆ, ਉਹ ਕਹਿ ਦਿੰਦਾ ਜੀ ਕੋਰਟ ਵਿੱਚ ਜਾਓ ਜੀ ਤੁਸੀਂ। ਮੈਂ ਕਿਉਂ ਕੋਰਟ ਵਿੱਚ ਜਾਵਾਂ? ਮੇਰੇ ਨਾਲ ਨਬੇੜੇ। ਇਹਨਾਂ ਨੇ ਗੰਦ ਪਾ ਰੱਖਿਆ ਨੀਰਾ।
ਕਿੱਥੇ ਆਏ ਹੋ, ਕੀ ਸ਼ਿਕਾਇਤ ਕਰਨਾ ਚਾਹੁੰਦੇ?
ਮੈਂ ਸ਼ਿਕਾਇਤ ਕਰਨ ਗਈ ਸੀ ਕਿਉਂਕਿ ਏਰੀਆ ਲੱਗਦਾ ਸੀ ਸਿਵਲ ਲਾਈਨ ਗੁਰੂ ਘਰ ਉੱਥੇ ਸੀ। ਮੈਨੂੰ ਉੱਥੇ ਜਾ ਕੇ ਕਹਿੰਦੇ ਜੀ ਕੋਰਟ ਵਿੱਚ ਜਾਓ। ਮੈਂ ਕਿਉਂ ਕੋਰਟ ਵਿੱਚ ਜਾਵਾਂ? ਥਾਣਾ ਹੈ, ਥਾਣਾ ਕਰੇ ਪਰਚਾ ਕੱਟੇ ਥਾਣੇ ਵਾਲੇ। ਇਹਨਾਂ ਨੇ ਗੰਦ ਪਾਇਆ ਹੋਇਆ ਇਹਨਾਂ ਨੇ ਨੀਰਾ।
ਤੁਹਾਡੇ ਕੀ ਸਬੂਤ ਆ ਬਲਵਿੰਦਰ ਰਾਣਾ ਨੇ ਤੁਹਾਡੇ ਮੈਰਿਜ?
ਮੇਰੇ ਕੋਲ ਹੈਗੇ ਜੀ ਐਫੀਡੇਵਿਟ, ਮੈਂ ਦਿਖਾ ਦੇਣੀ ਆ ਤੁਹਾਨੂੰ ਸਾਰੇ।
ਦਿਖਾ ਦਿਖਾ ਦਿਖਾ
ਮੇਰੇ ਬੱਚਿਆਂ ਦੇ ਸਾਰੇ ਨੇ, ਸਾਰੇ ਪ੍ਰੂਫ ਨੇ ਮੇਰੇ ਕੋਲ।
ਦਿਖਾਓ ਜੀ, ਦਿਖਾਓ ਸਬੂਤ।
ਆਹ ਦੇਖੋ, ਆਹ ਮੇਰਾ ਆਧਾਰ ਕਾਰਡ ਹੈ, ਗੁਰਮੀਤ ਕੌਰ ਵਾਈਫ ਆਫ ਬਲਵਿੰਦਰ ਸਿੰਘ, ਬਾਬਾ ਜੀਵਨ ਸਿੰਘ ਨਗਰ, ਬਸਤੀ ਨੰਬਰ ਛੇ। ਆ ਸਾਰਾ ਐਡਰੈਸ। ਆ ਬਲਵਿੰਦਰ ਸਿੰਘ ਦਾ ਵੋਟ ਕਾਰਡ ਹੈ ਉੱਥੋਂ ਦਾ ਹੀ। ਆ ਮੇਰਾ ਵੋਟ ਕਾਰਡ ਹੈ। ਆ ਬਲਵਿੰਦਰ ਸਿੰਘ ਲਿਖਿਆ ਹੋਇਆ ਕਿ ਵੋਟ ਕਾਰਡ ਜਿਹੜੇ ਪਿੰਡ ਦੇ ਸਰਪੰਚ ਬੈਠੇ ਹੋਏ ਨੇ, ਜਿਨ੍ਹਾਂ ਨੂੰ ਹਜ਼ਾਰ ਲੋਕੀ ਚੁਣਦੇ ਨੇ, ਉਹ ਐਵੇਂ ਜਾਣੇ ਖਣੇ ਦਾ ਵੋਟ ਕਾਰਡ ਬਣਾ ਦਿੰਦੇ ਨੇ ਬਿਨਾਂ ਪ੍ਰੂਫਾਂ ਤੋਂ। ਅੱਜ ਕੱਲ੍ਹ ਸਰਕਾਰੀ ਆਨਲਾਈਨ ਹੈ, ਪਾਗਲ ਨਹੀਂ ਹੈਗੇਗੇ। ਆ ਪਿੱਛੇ ਐਡਰੈਸ ਲਿਖਿਆ ਹੋਇਆਗਾ ਸਾਰਾ, ਠੀਕ ਹੈ। ਆ ਇੱਥੇ ਮੇਰੇ ਬੱਚਿਆਂ ਦੇ ਵੀ ਆਧਾਰ ਕਾਰਡ ਨੇ ਮੇਰੇ ਕੋਲ।
ਜਦੋਂ ਪਹਿਲਾਂ ਰੌਲਾ ਪਿਆ ਤੁਸੀਂ ਉਦੋਂ ਇਤਰਾਜ਼ ਨਹੀਂ ਕੀਤਾ ਵੀ ਇਹ ਘਰ ਵਾਲੇ ਨਾਲ ਰਹਿੰਦਾ ਜਾਂ ਕੀ ਹੈ?
ਲਿਵਿੰਗ ਰਿਲੇਸ਼ਨਸ਼ਿਪ ਕਹਿ ਦਿੰਦੇ ਸੀਗੇ, ਪ੍ਰਸ਼ਾਸਨ ਕੋਲ ਜਾਈਏ, ਲਿਵਿੰਗ ਰਿਲੇਸ਼ਨ।
ਹਾਂ।
ਉਹੀ ਗੱਲ, ਭਗਵੰਤ ਮਾਨ ਨੇ ਆਪਦੇ ਜਵਾਕ ਤਾਂ ਛੱਡ ਰੱਖੇ ਨੇ ਤੇ ਦੂਜਿਆਂ ਦਾ ਘਰ ਵੀ ਬੇੜਾ ਗਰਕ ਕਰ ਰੱਖਿਆ। ਮੋਦੀ ਆਪਦਾ ਤਾਂ ਵਸਾ ਨਹੀਂ ਸਕਿਆਗਾ।
ਪਤਾ ਨਹੀਂ, ਆਪਾਂ ਮੈਂ ਤਾਂ ਡੀਜੀਪੀ ਨੂੰ ਐਕਸ ਕਰਾਉਣ ਲੱਗਿਆ ਸੀ, ਆ ਹੀ ਗਏ ਤਾਂ। ਨਹੀਂ ਨਹੀਂ, ਆ ਹੀ ਗਏ ਤਾਂ ਹੁਣ ਕੋਈ ਗੱਲ ਨਹੀਂ, ਜੇ ਨਾ ਆਉਂਦੇ ਫਿਰ ਕਰ ਦਿੰਦੇ ਆਪਾਂ। ਠੀਕ ਹੈ ਜੀ, ਵੈਰੀਫਾਈ ਕਰਾ ਲੈਂਦੇ ਹਾਂ ਤੇ।
ਵੈਰੀਫਾਈ ਸਰ, ਇਹਨਾਂ ਤੇ ਅੱਜ ਹੀ ਬਣਦੀ ਕਾਰਵਾਈ ਕਰੋ। ਵੈਰੀਫਾਈ ਨਹੀਂ, ਇਹਨੇ ਧੋਖੇ ਨਾਲ ਕਾਗਜ਼, ਜਾਲੀ ਕਾਗਜ਼ ਗੁਰਦੁਆਰੇ 'ਚ ਦਿੱਤੇ ਨੇ।
ਹਾਂਜੀ ਹਾਂਜੀ, ਨਹੀਂ।
ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ, ਠੀਕ ਹੈ। ਜਿੰਨਾ ਤੱਕ ਤਲਾਕ ਨਹੀਂ ਹੋਇਆ ਹੋਇਆ, ਵਿਆਹ ਨਹੀਂ ਕਰਾ ਸਕਦਾ।